ਚੋਣ ਚੱਲ ਰਹੀ ਹੈ, ਕਿਵੇਂ ਦੇਖਦੇ ਹੋ ਇਸ ਵਾਰ?
ਨਹੀਂ, ਦੇਖੋ, ਮੈਂ ਜੋ ਜਹਾਂ ਤੱਕ ਮੈਂ ਹਾਲੇ ਉੱਥੇ ਗਿਆ ਨਹੀਂ ਹੈ, ਮੈਂ ਵੀ ਜਾਵਾਂਗਾ ਅਗਲੇ ਹਫਤੇ, ਪਰ ਜਹਾਂ ਤੱਕ ਮੇਰੀ ਸੂਚਨਾ ਹੈ, ਬਹੁਤ ਅ, ਚੰਗਾ ਮਾਹੌਲ ਆ। ਲੋਕ ਅ, ਆਮ ਆਦਮੀ ਪਾਰਟੀ ਨੂੰ ਸਬਕ ਸਿਖਾਵਾਂਗੇ ਐਂਡ ਤੁਹਾਨੂੰ ਅ, ਮੈਨੂੰ ਪੂਰੀ ਉਮੀਦ ਹੈ ਕਿ ਬਹੁਤ ਵਧੀਆ ਉੱਥੇ ਨਤੀਜੇ ਆਉਣਗੇ। ਅ, ਪੂਰੇ ਉਤਸ਼ਾਹ ਨਾਲ ਲੋਕ ਕੰਮ ਕਰ ਰਹੇ ਆ।
ਅ, ਬਰਨਾਲਾ ਨੂੰ ਜਿਹੜਾ ਕਾਰਪੋਰੇਸ਼ਨ ਦਾ ਦਰਜਾ ਦਿੱਤਾ ਗਿਆ ਸੰਗਰੂਰ ਨੂੰ ਕੱਟ ਕੇ, ਜਿੱਥੇ ਇੱਕ ਸੀਐਮ ਸਿਟੀ ਹੋਣ ਦੇ ਬਾਵਜੂਦ ਵੀ, ਕਿਵੇਂ ਦੇਖਦੇ?
ਦੇਖੋ, ਬਰਨਾਲੇ ਦੇ ਲੋਕਾਂ ਵਾਸਤੇ ਮੈਨੂੰ ਖੁਸ਼ੀ ਹੈ, ਮੇਰੇ ਪਾਰਲੀਮੈਂਟ ਹਲਕੇ ਦਾ ਰਿਹਾ ਤੇ ਮੈਂ ਵੈਸੇ ਵਿਰੋਧ ਨਹੀਂ ਕਰਾਂਗਾ, ਪਰ ਮੈਨੂੰ ਦੁੱਖ ਇਸ ਗੱਲ ਦਾ ਲੱਗਦਾ ਹੈ ਕਿ ਜਿਸ ਜ਼ਿਲ੍ਹੇ ਚੋਂ ਬਰਨਾਲਾ ਜ਼ਿਲ੍ਹਾ ਨਿਕਲਿਆ, ਜਿਸ ਜ਼ਿਲ੍ਹੇ ਚੋਂ ਮਲੇਰਕੋਟਲਾ ਜ਼ਿਲ੍ਹਾ ਨਿਕਲਿਆ, ਜਿਸ ਜ਼ਿਲ੍ਹੇ ਦੇ ਵਿੱਚ ਔਰ ਜਿਸ ਸ਼ਹਿਰ ਨੂੰ ਆਪਾਂ ਸੀਐਮ ਸਿਟੀ ਕਹਿੰਦੇ ਹਾਂ, ਜਿਸ ਜ਼ਿਲ੍ਹੇ ਦੇ ਵਿੱਚ ਤਿੰਨ ਹੋਰ ਮੰਤਰੀ ਹੈ, ਅਮਨ ਅਰੋੜਾ ਸਾਹਿਬ, ਚੀਮਾ ਸਾਹਿਬ, ਗੋਇਲ ਜੀ, ਉਹ ਜ਼ਿਲ੍ਹੇ ਨੂੰ ਛੱਡ ਕੇ ਤੁਸੀਂ ਬਰਨਾਲੇ ਕਨੀ ਗਏ ਹੋ। ਮੈਂ ਨਹੀਂ ਕਹਿੰਦਾ ਕਿ ਬਰਨਾਲੇ ਨੂੰ ਨਹੀਂ ਕਰਨਾ ਚਾਹੀਦਾ ਸੀ ਕੋਆਪਰੇਟ, ਪਰ ਸੰਗਰੂਰ ਨੂੰ ਵੀ ਆਪਾਂ ਕਰ ਹੀ ਸਕਦੇ ਸੀ ਅਪਗ੍ਰੇਡ। ਤੇ ਇਸ ਕਰਕੇ ਮੈਨੂੰ ਅਫਸੋਸ ਹੈ ਇਸ ਗੱਲ ਦਾ, ਪਰ ਮੈਂ ਸੰਗਰੂਰ ਦੇ ਲੋਕਾਂ ਨਾਲ ਵਿਸ਼ਵਾਸ, ਉਹਨਾਂ ਨੂੰ ਵਿਸ਼ਵਾਸ ਦਿਲਾਉਣਾ ਚਾਹੁੰਦਾ ਕਿ ਸਾਲ ਰਹਿ ਗਿਆ, ਸਾਲ ਬਾਅਦ ਜਦ ਸਾਡੀ ਸਰਕਾਰ ਬਣੇਗੀ ਤੇ ਪਹਿਲਾ ਕੰਮ ਜੋ ਆਪਾਂ ਕਰਾਂਗੇ, ਸੰਗਰੂਰ ਸ- ਸ਼ਹਿਰ ਨੂੰ ਵੀ ਆਪਾਂ ਇੱਕ ਕੋਆਪਰੇਟਿਵ ਬਣਾ ਕਾਰਪੋਰੇਸ਼ਨ ਬਣਾਵਾਂਗੇ।